ਸਭ ਤੋਂ ਪਹਿਲਾਂ ਤੇ ਤੁਹਾਡਾ ਨਾਂ ਦੱਸੋ ਜੀ ਮੈਨੂੰ।
ਮੇਰਾ ਨਾਮ ਸੀ ਜਸਪਾਲ ਕੌਰ ਢੀਂਡਸਾ।
ਢੀਂਡਸਾ ਸਾਹਿਬ ਜੀ, ਕਿੱਥੋਂ ਬਿਲੋਂਗ ਕਰਦੇ?
ਅਸੀਂ ਪਟਿਆਲੇ ਤੋਂ।
ਪਟਿਆਲੇ? ਅਸੀਂ ਵੀ ਪਟਿਆਲੇ ਤੋਂ ਹੀ ਤੁਹਾਡੇ।
Very good, nice to meet you.
ਲਓ ਜੀ, ਮੇਟ ਮਿਲ ਗਏ ਸਾਨੂੰ ਹੁਣ ਤੇ ਆਪਾਂ ਗਰਦ ਠਾ ਦੇਣੀ ਇੱਥੇ ਚੰਡੀਗੜ੍ਹ।
But ਤੁਹਾਡੀ ਲੱਗਦੀ ਨਹੀਂ ਮੈਨੂੰ ਲੈਂਗੁਏਜ ਪਟਿਆਲੇ ਦੀ।
ਅਸੀਂ ਸਾਰੀ ਜਗ੍ਹਾ ਵਾਲੀ ਬੋਲ ਲੈਂਦੇ ਜੇ,
You belong, I think, from Amritsar or Jalandhar side.
ਜਿੱਥੇ ਮਰਜ਼ੀ ਵਾਲੀ ਬੁਲਾ ਲਓ ਜੀ, ਭਾਊਆਂ ਵਾਲੀ ਵੀ ਬੋਲ ਲੈਂਦੇ ਆ, ਮਾਝੀ, ਮਾਲਵੀ, ਪੁਆਧੀ, ਸਾਰਾ ਕੁਝ ਬੋਲ, ਥਾਰਾ ਮਾਰਾ ਵੀ ਕਰੀ ਜਾ ਹਮ ਤੋਂ ਵੀ।
Okay.
ਹਾਂ ਜੀ,
I can also speak Thara Mara also.
ਹਾਂ ਬਸ ਜੀ, ਆਪਾਂ ਅੱਜ ਵੱਟ ਕੱਢ ਕੇ ਰੱਖਣੇ ਉਹਦਾ।
ਅੱਛਾ, ਕੋਈ ਬਾਤ ਨਹੀਂ, ਫਿਕਰ ਨਾ ਕਰੋ ਤੁਮ।
ਹਾਂ ਜੀ, ਕਿੰਨਾ ਕੁ ਟਾਈਮ ਹੋ ਗਿਆ ਜੀ ਆਂਟੀ ਜੀ ਇਹ ਸਫ਼ਰ ਨੂੰ ਚੱਲਦਿਆਂ ਨੂੰ ਜੀ?
ਸਾਨੂੰ ਹੋ ਗਏ 33 34 ਸਾਲ ਹੋ ਗਏ।
ਸਫ਼ਰ ਵਧੀਆ ਲੰਘੀ ਜਾਂਦਾ ਜੀ?
ਬਹੁਤ ਵਧੀਆ ਲੰਘ ਰਿਹਾ, ਟੂ ਮੱਚ ਗੁੱਡ।
ਅੰਕਲ ਜੀ ਨੂੰ ਕਦੋਂ ਕੁ ਮਿਲੇ ਸੀਗੇ ਜੀ?
ਬਸ ਉਦੋਂ ਹੀ ਮਿਲੇ ਸੀ, 89 ਦੇ ਵਿੱਚ ਹੀ ਮਿਲੇ ਸੀਗੇ।
ਅਰੇਂਜ ਮੈਰਿਜ ਦੇ?
ਹਾਂਜੀ ਹਾਂ, ਹਾਂਜੀ।
ਅੱਛਾ ਜੀ, ਮੈਂ ਤੁਹਾਨੂੰ ਕੋਈ ਸਵਾਲ ਪੁੱਛੂੰਗਾ ਆਂਟੀ ਦੇ ਬਾਰੇ, ਆਂਟੀ ਜੀ ਨੂੰ ਤੁਹਾਡੇ ਬਾਰੇ ਪੁੱਛਾਂਗੇ ਜੀ, ਠੀਕ ਹੈ ਜੀ? ਜੇ ਇਹਨਾਂ ਨੇ ਸਾਰੇ ਸਵਾਲਾਂ ਦੇ ਜਵਾਬ ਦੇ ਤੇ ਤੁਸੀਂ ਘਰੇ ਗਿਫਟ ਦੇਣਾ ਇਹਨਾਂ ਨੂੰ, ਕੁਛ ਵੀ ਖਾਣਾ ਬਣਾ ਕੇ ਖਵਾ ਦੇਣਾ।
ਗਿਫਟ ਤੇ ਹੁਣ ਸਾਂਝੇ ਹੀ ਨੇ, ਖਾਣਾ ਵੀ ਮੈਂ ਹੀ ਬਣਾਉਣੀ ਆ।
ਜੇ ਇਹ ਚਲੋ ਆ ਤੁਸੀਂ ਬਣਾ ਦਿਓ ਇਹਨਾਂ ਵਾਸਤੇ ਇੱਕ ਦਿਨ ਦੇ। ਜਦੋਂ ਪਹਿਲੀ ਵਾਰ ਮਿਲੇ ਸੀਗੇ ਅੰਕਲ ਅਰੇਂਜ ਮੈਰਿਜ ਦੇ ਵਿੱਚ, ਕਿੱਦਾਂ ਦਾ ਲੱਗਿਆ ਸੀਗਾ ਵੀ ਕਿਵੇਂ ਦਾ ਸੁਭਾਅ ਹੋਊ ਅੰਕਲ ਦਾ?
ਸੁਭਾਅ ਇਦਾਂ ਦਾ ਹੀ ਲੱਗਿਆ ਸੀ ਜਿੱਦਾਂ ਦੇ ਹੈਗੇ ਨੇ।
ਲੜਾਕੇ ਤੇ ਨਹੀਂ ਹੈਗੇ ਜੀ?
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਹੀ ਨਹੀਂ।
ਕਦੇ ਲੜਦੇ ਤੇ ਨਹੀਂ ਹੈਗੇ? ਚਲੋ ਜਦੋਂ ਤੁਸੀਂ ਗੁੱਸੇ ਹੋ ਜਾਂਦੇ ਨੇ?
Not even a single time in 34 years.
ਇੱਕ ਵਾਰ ਵੀ ਨਹੀਂ ਲੜੇ?
No.
ਕਿਆ ਬਾਤ ਹੈ ਜੀ ਆਂਟੀ, ਇਹ ਤੇ ਇਦਾਂ ਦਾ ਪਤੀ ਤੇ ਫਿਰ ਸਾਰਾ ਇੱਕ ਨੂੰ ਮਿਲੇ ਜੀ।
ਬਿਲਕੁਲ, I am lucky one.
Lucky one ਜੀ। ਆ ਫੋਨ ਬਾਅਦ ਚ ਕਰ ਲਿਓ ਅਟੈਂਡ। ਚਲੋ ਹੁਣ ਤੁਸੀਂ ਸਾਡੇ ਨਾਲ ਗੱਲਾਂ ਬਾਤਾਂ ਕਰੋ ਜੀ। ਤੁਹਾਡੇ ਆਂਟੀ ਆ ਚਸ਼ਮੇ ਚੁਸ਼ਮੇ ਲਾਏ ਹੋਏ ਨੇ, ਅੰਕਲ ਕਹਿੰਦੇ ਨੇ ਵੀ ਐਨੀ ਸ਼ਕੀਨੀ ਨਾ ਲਾਇਆ ਕਰ, ਜੇ ਕਿਸੇ ਹੋਰ ਨੇ ਵੇਖ ਲਿਆ ਫਿਰ ਮੇਰਾ ਕੀ ਬਣੂ?
No, I am graduate, I am science teacher, retired.
okay, ਫਿਰ ਤੇ ਤੁਹਾਨੂੰ ਉਹ ਪਤਾ ਨਾ ਹੈ।
My daughter is doctor and my son is in Canada, settled, well settled.
okay, Well settled ਨੇ। ਉਹਨਾਂ ਦੀ ਯਾਦ ਆਉਂਦੀ ਫਿਰ?
ਹਾਂਜੀ,
ਕੈਨੇਡਾ ਵਾਲਿਆਂ ਦੀ ਯਾਦ ਆਉਂਦੀ ਫਿਰ ਤੁਹਾਨੂੰ?
ਯਾਦ ਤੇ ਹੁਣ ਹੈ ਹੀ ਨਹੀਂ, ਕਿਉਂਕਿ ਵੀਡੀਓ ਕਾਲ ਹੋ ਜਾਂਦੀ ਹੈ, ਇਸ ਕਰਕੇ ਲੱਗਦਾ ਹੀ ਨਹੀਂ ਕਿ ਦੂਰ ਬੈਠੇ ਹੈ।
ਅੱਛਾ, ਅੱਜ Sukhna Lake ਦੇ ਉੱਤੇ ਚਿੱਲ ਕਰਦੇ ਫਿਰਦੇ ਆ ਆਂਟੀ?
ਹਾਂ, ਬਸ ਆਏ ਸੀਗੇ ਇੱਥੇ ਬਾਇਓਮੈਟ੍ਰਿਕ ਦੇਣ, ਜਾ ਰਹੇ ਆ ਨਵੰਬਰ 'ਚ।
ਅੱਛਾ ਜੀ। ਆਂਟੀ ਜੀ, ਜਿੱਦਾਂ ਦੱਸਿਆ ਤੁਸੀਂ 35 34 ਸਾਲ ਹੋ ਗਏ ਤੁਹਾਡੇ ਵਿਆਹ ਨੂੰ, ਇਹ ਸਫ਼ਰ ਦਾ ਸਭ ਤੋਂ ਪਹਿਲਾਂ ਤੇ ਮੈਂ ਪੁੱਛਦਾ, ਇਸ ਸਫ਼ਰ ਦੇ ਵਿੱਚ ਸਫਲਤਾ ਕਿਵੇਂ ਹਾਸਲ ਕੀਤੀ ਹੈ, ਇਸ ਦੇ ਪਿੱਛੇ ਦੇ ਕਾਰਨ ਦੱਸੋ।
ਕੋਪਰੇਸ਼ਨ ਹੈ, understanding, mutual understanding is utmost important.
ਤੇ ਗਿਫਟਸ ਕੀ ਕੀ ਦਿੰਦੇ ਨੇ ਅੰਕਲ ਜੀ ਲਿਆ ਕੇ ਫਿਰ ਤੁਹਾਨੂੰ?
ਗਿਫਟ ਤੇ ਜੋ ਕਹਿ ਦੋ ਲੈ ਆਉਂਦੇ ਨੇ, ਬਟ ਮੈਂ I don't like gifts.
ਸੂਟਾਂ ਦੇ ਨਾਲ ਕਿੰਨਾ ਕੁ ਪਿਆਰ ਹੈ ਜੀ?
ਸੂਟ ਤੇ ਜਦੋਂ ਜੀ ਕਰਦਾ ਲੈ ਆਉਂਦੀ ਹਾਂ, ਕੋਈ ਰੁਕਾਵਟ ਨਹੀਂ ਹੈ।
ਉਹ ਜਿਹੜਾ ਗਾਣਾ ਨੀ ਇੱਕ, ਸੂਟਾਂ ਦੇ ਨਾਲ ਰੱਖੀ ਜੱਟੀ ਨੂੰ ਵੇ, ਬਸ ਸੋਹਣੇ ਸੋਹਣੇ ਸੂਟ ਦਵਾਉਂਦਾ ਰਹੇ।
ਪਾਉਂਦਾ ਰਹੀ ਜੱਟੀ ਨੂੰ।
ਸੁਣਦੇ ਹੋ ਗਾਣੇ? ਸੁਣਦੇ ਹੋ, ਗਾਉਂਦੇ ਵੀ ਹੋ ਮੈਨੂੰ ਲੱਗਦਾ ਤੁਸੀਂ।
ਬਿਲਕੁਲ ਸੁਣ। ਨਹੀਂ, ਗਾਉਂਦੀ ਤਾਂ ਘੱਟ ਆ, ਨਾਲ ਨਾਲ ਬਣਾਈ ਜਾਂਦੀ ਹੈ।
ਸੁਣਾ ਦਿਓ ਚਲੋ ਦੋ ਚਾਰ ਬੋਲ, ਦੋ ਚਾਰ ਬੋਲ ਸੁਣਾ ਦਿਓ ਜੀ ਅੱਜ ਸਾਨੂੰ।
ਨਹੀਂ, ਇੱਦਾਂ ਤਾਂ ਮੈਨੂੰ ਕੋਈ ਨਹੀਂ ਆਉਂਦਾ ਹੈਗਾ।
ਫੇਰ ਵੀ ਫਿਰ ਵੀ ਕੋਈ, ਫਿਰ ਵੀ ਕੋਈ।
ਨਹੀਂ, ਗਾਣੇ ਇੰਨੇ ਮੈਨੂੰ ਜ਼ੁਬਾਨੀ ਤੇ ਨਹੀਂ ਆਉਂਦੇ, ਬਸ ਨਾਲ ਨਾਲ ਗੁਣਗੁਣਾ ਲੈਂਦੀ ਹਾਂ ਮਾੜੇ ਮੋਟੇ।
ਅੱਛਾ, ਵੈਸੇ ਆਂਟੀ ਬੇਸਿਕਲੀ ਪਿੰਡ ਤੋਂ ਬਿਲੋਂਗ ਕਰਦੇ ਹੋ ਜਾਂ ਸ਼ਹਿਰ ਤੋਂ ਹੀ? ਪਹਿਲਾਂ ਜਿਹੜੇ ਪੇਕੇ ਤੁਹਾਡੇ?
ਬੇਸਿਕਲੀ ਪੇਕੇ ਮੇਰੇ ਪਿੰਡ 'ਚ ਹੀ ਨੇ, but very near to Punjabi University.
ਅੱਛਾ, ਪੰਜਾਬੀ ਯੂਨੀਵਰਸਿਟੀ ਸ਼ੇਖੂਪੁਰਾ।
ਹਾਂ, ਮਤਲਬ ਸ਼ਹਿਰਾਂ ਵਾਲਾ ਹੀ ਮਾਹੌਲ ਆ।
ਅੱਛਾ, ਕਿਹੜੇ ਪਿੰਡ?
ਸ਼ੇਖੂਪੁਰੇ ਦੇ ਨਾਲ, ਮਹਿਮਦਪੁਰ ਜੱਟਾਂ, ਬਹਾਦਰਗੜ੍ਹ ਦੇ ਨਾਲ।
ਅੱਛਾ, ਠੀਕ ਹੈ ਜੀ, ਠੀਕ ਆ। ਉਹ ਲਵੇ ਅਸੀਂ ਯੂਨੀਵਰਸਿਟੀ ਸਾਡਾ ਆਫਿਸ ਹੈ ਜੀ।
ਅੱਛਾ।
ਹਾਂ ਜੀ, ਤੇ ਹੁਣ
ਯੂਨੀਵਰਸਿਟੀ ਤੋਂ ਮੈਂ ਮੈਟ੍ਰਿਕ ਕੀਤੀ ਆ। ਮੇਰਾ ਫਸਟ ਬੈਚ ਸੀਗਾ ਉਸ ਮਾਡਲ ਸਕੂਲ ਦਾ।
ਓਕੇ ਜੀ।
ਹਾਂ।
ਓਕੇ ਅੰਕਲ ਜੀ, ਹੁਣ ਤੁਸੀਂ ਦੱਸੋ ਜੀ ਸਾਨੂੰ, ਹੁਣ ਤੁਹਾਨੂੰ ਫਸਾਉਂਦੇ ਆ ਅਸੀਂ। ਆਂਟੀ ਜੀ ਜੇ ਜਵਾਬ ਨਾ ਦਿੱਤਾ ਜੀ, ਜੋ ਮਰਜ਼ੀ ਕਰਿਓ ਜੀ, ਤੁਹਾਡੇ ਹਵਾਲੇ। ਵਿਆਹ ਕਦੋਂ ਹੋਇਆ ਸੀਗਾ, ਇਹ ਕਿੰਨੀ ਤਰੀਕ ਸੀਗੀ?
ਵਿਆਹ ਤਾਂ 12 13 12 13 12 89।
ਯਾਦ ਆਈ ਇਹਨਾਂ ਨੂੰ।
ਹਾਂਜੀ, ਯਾਦ
ਵਿਆਹ ਬੰਦੇ ਨੂੰ ਭੁੱਲਦਾ ਨਹੀਂ ਹੈਗਾ।
ਨਾ ਜੀ ਨਾ, ਕਦੇ ਨਹੀਂ ਬੋਲਦਾ ਤਾਂ।
ਵਿਆਹ ਕਰਾ ਕੇ ਜਿੱਦਾਂ ਆਂਟੀ ਜੀ ਨੇ ਦੱਸਿਆ, ਤੁਸੀਂ 33 34 ਸਾਲਾਂ ਦੇ ਵਿੱਚ ਇੱਕ ਵਾਰ ਵੀ ਨਹੀਂ ਲੜੇ, ਬੜੇ ਕੋਆਪਰੇਟਿਵ ਹੋ।
ਨਹੀਂ, ਕੋਈ ਖਾਸ ਨਹੀਂ ਨਹੀਂ ਨਹੀਂ, ਹਾਂਜੀ, ਕੋਆਪਰੇਟਿਵ ਨੇਚਰ ਹੈ ਸਭ ਸ਼ੁਰੂ ਤੋਂ ਹੀ ਹੈ।
ਅੱਛਾ ਆਂਟੀ, ਜਦੋਂ ਰੁੱਸ ਜਾਂਦੇ ਨੇ ਫਿਰ ਕਿੱਦਾਂ ਮਨਾਉਂਦੇ ਹੋ?
ਸਾਡਾ ਨਹੀਂ, ਰੁੱਸਣਾ ਹੈ ਹੀ ਨਹੀਂ, ਉਹ ਹੈ ਇਹ ਇਹੀ ਜਿਹੀ ਗੱਲ ਹੀ ਨਹੀਂ ਕਦੇ ਹੋਈ, ਨਾਰਮਲ ਚੱਲਦਾ ਸਿਸਟਮ ਵਧੀਆ।
ਤੁਸੀਂ ਦੱਸੋ ਹੁਣ ਇਸ ਦੇ ਪਿੱਛੇ ਦਾ ਕਾਰਨ ਹੈ ਵੀ ਇੰਨਾ ਜਿਹੜਾ ਸਫ਼ਰ ਲੰਘ ਰਿਹਾ ਤੁਹਾਡਾ, ਉਹ ਇੰਨਾ ਕਾਮਯਾਬ ਕਿਵੇਂ ਆ?
ਹਾਂ, ਉਹ ਸਾਡੀ ਸਿਸਟਰ ਨੇ ਮੈਰਿਜ ਕਰਵਾਈ ਸੀ ਸਾਡੀ, ਉਹ ਨਾਈਸ ਨਾਈਸ ਸਿਸਟਰ ਸਾਡੇ, ਬਹੁਤ ਅੱਛੇ ਰਿਲੇਸ਼ਨ ਸੀ।
ਓਕੇ ਜੀ। ਅੱਜ ਦੇ ਟਾਈਮ ਦੇ ਵਿੱਚ ਜਿੱਦਾਂ ਪਹਿਲਾਂ ਸੀਗਾ ਅਰੇਂਜ ਮੈਰਿਜ ਬਹੁਤ ਸਫਲ ਹੋਈਆਂ ਨੇ, ਅੱਜ ਕੱਲ੍ਹ ਬੱਚਿਆਂ ਦੇ ਵਿੱਚ ਲਵ ਮੈਰਿਜ ਬਹੁਤ ਹੋ ਗਈਆਂ। ਤੁਸੀਂ ਦੱਸੋ ਲਵ ਮੈਰਿਜ ਅਰੇਂਜ ਮੈਰਿਜ ਕੀ ਸਫਲ ਹੋਈ ਆ?
ਮੈਰਿਜ ਤੇ ਦੇਖੋ ਅੰਡਰਸਟੈਂਡਿੰਗ ਦੇ ਨਾਲ ਸਫਲ ਹੁੰਦੀ ਹੈ। ਅਗਰ ਤੁਸੀਂ ਮੈਚੁਰਿਟੀ ਏਜ ਦੇ ਵਿੱਚ ਲਵ ਮੈਰਿਜ ਵੀ ਕਰਾਉਂਦੇ ਹੋ, that will be definitely successful. ਤੇ ਅਗਰ ਤੁਸੀਂ ਅੰਡਰ ਏਜ ਮੈਰਿਜ ਕਰਵਾਉਂਦੇ ਹੋ, love marriage, that is not successful, ਕਿਉਂਕਿ ਪਤਾ ਹੀ ਨਹੀਂ ਹੈ ਉਹਨਾਂ ਨੂੰ ਕਿ ਮੈਰਿਜ ਕੀ ਹੁੰਦੀ ਹੈ। They don't know what is marriage, what are the rules and regulation, what is cooperation, what is mutual understanding, which are necessary for successful marriage.
Successful marriage. Aunty, uncle ਜੀ ਦਾ ਫੇਵਰੇਟ ਫੂਡ ਕੀ ਹੈ ਜੀ?
ਫੂਡ ਤਾਂ ਫੇਵਰੇਟ ਇੰਨਾ ਨਹੀਂ ਹੈ, ਬਸ ਚਾਹ ਫੇਵਰੇਟ ਬਹੁਤ ਆ।
ਪੰਜਾਬੀਆਂ ਦੀ ਚਾਹ ਹੁੰਦੀ ਹੈ ਜੀ, ਚਾਹ ਬਣਾਉਣਾ।
ਚਾਹ ਪਰੌਂਠਾ।
ਆਂਟੀ ਜੀ ਦਾ ਫੇਵਰੇਟ ਕਲਰ ਦਾ ਸੂਟ?
ਫੇਵਰੇਟ ਤਾਂ ਸਾਰੇ ਫੇਵਰੇਟ ਹੀ ਆ ਜੀ।
ਨਹੀਂ ਨਹੀਂ, ਇੱਕ ਪਾਰਟਿਕੂਲਰ ਦੱਸੋ, ਹੁਣ ਮੈਂ ਫਸਾਉਂਗਾ। ਆਂਟੀ ਫੜ ਲਿਓ ਜੀ, ਅੱਜ ਛੱਡਿਓ ਨਾ।
ਨਹੀਂ, ਫੇਵਰੇਟ ਤਾਂ ਸਾਰੀ ਫੇਵਰੇਟ ਹੈ,
ਫਿਰ ਵੀ
ਫੇਵਰੇਟ ਹੈ, ਸਾਰੇ ਫੇਵਰੇਟ ਹੈ ਇਹਦੇ ਬਾਰੇ।
ਚਲੋ ਹੁਣ ਤੁਸੀਂ ਦੱਸ ਦਿਓ ਜੀ।
Favourite colour?
ਹਾਂ ਜੀ,
ਸੂਟ ਤੇ ਦੇਖੋ ਕਲਰਫੁਲ ਹੀ ਚਾਹੀਦੇ ਨੇ। ਫੇਵਰੇਟ ਕਲਰ ਤਾਂ ਫਿਰ ਇੱਕੋ ਕਲਰ ਆਈ ਜਾਂਦਾ, ਇਸ ਕਰਕੇ ਕੋਈ ਕਲਰ ਦੇ ਵਿੱਚ ਕੋਈ ਫੇਵਰੇਟ ਨਹੀਂ ਹੁੰਦਾ ਹੈਗਾ।
ਹਾਂ ਜੀ,
ਕਲਰ ਤਾਂ ਸਾਰੇ ਹੀ ਜੱਚਦੇ ਆ।
ਸਾਰੇ ਹੀ ਜੱਚਦੇ ਨੇ। ਅੱਛਾ ਆਂਟੀ, ਜਿੱਦਾਂ ਇੱਕ ਉਹ ਪੱਗ ਵਾਲੇ ਸਰਦਾਰ ਬੰਦੇ ਦਾ ਹੁੰਦਾ ਵੀ ਤੇਰੇ ਪੱਗਾਂ ਵਾਲਾ ਰੱਖਣਾ ਸਵਾਰ ਕੇ, ਦੇਖੀ ਹੋਣਗੀਆਂ ਕਿਵੇਂ ਜੜੀਆਂ, ਰੱਖਦੇ ਫਿਰ ਅੰਕਲ ਦੀਆਂ ਪੱਗਾਂ ਨੂੰ ਐਨ ਸਵਾਰ ਕੇ?
ਬਿਲਕੁਲ।
ਹੁਣ ਵੀ ਰੱਖਦੇ। ਸਵੇਰੇ ਪੁੱਛਦੇ ਨੇ ਵੀ ਦੱਸੋ ਜੀ ਕਿਹੜੀ ਰੰਗ ਦੀ ਪੱਗ ਬੰਨਾਂ ਫਿਰ ਅੱਜ?
ਨਹੀਂ, ਹੁਣ ਇਹ ਏਜ ਥੋੜਾ ਰਹਿ ਗਈ,
ਪਹਿਲਾਂ ਪਹਿਲਾਂ ਸ਼ੁਰੂ ਸ਼ੁਰੂ ਦੇ ਵਿੱਚ ਤੇ ਹੋਣਾ ਹੁੰਦਾ ਨਾ।
ਇਹ ਕੁਝ ਤਾਂ ਖਤਮ ਹੋ ਗਿਆ ਹੁਣ। ਹੈਂ, ਸ਼ੁਰੂ ਦੇ ਵਿੱਚ ਤੇ ਮੈਚਿੰਗ ਸਾਰੇ ਹੀ ਕਰਦੇ ਆ,
ਸਾਡੀ ਇਰੀਗੇਸ਼ਨ ਤੋਂ ਰਿਟਾਇਰ ਹੋਇਆ ਮੈਂ।
ਹਾਂਜੀ।
ਸ਼ੁਰੂ ਦੇ ਵਿੱਚ ਤੇ
ਓਕੇ।
ਹਾਂ, ਇਹ ਟੀਚਰ।
ਮੈਚਿੰਗ ਜਾਂਦੀ ਹੈ ਸਾਰੇ।
ਸ਼ੁਰੂ ਦੇ ਆਂਟੀ, ਸ਼ੁਰੂ ਦੇ ਵਿੱਚ ਨਾ ਬੰਦਾ ਘਰੇ ਜਦੋਂ ਆਉਂਦਾ, ਨਵੇਂ ਨਵੇਂ ਵਿਆਹ ਦਾ ਚਾਅ ਹੁੰਦਾ, ਕਦੇ ਕੀ ਲੈ ਕੇ ਆਉਣਾ, ਕਦੇ ਕੀ ਲੈ ਕੇ ਆਉਣਾ ਖਾਣ ਪੀਣ ਨੂੰ, ਕਦੇ ਘੁਮਾਉਣ ਲੈ ਗਏ। ਅੰਕਲ ਚੇਂਜ ਤੇ ਨਹੀਂ ਹੋਏ ਕਿ ਹੈ ਹੁਣ ਵੀ?
ਅਸੀਂ ਨਾ ਬਹੁਤ ਪੋਸ਼ ਏਰੀਏ 'ਚ ਰਹਿੰਦੇ ਆ, ਅਜੀਤ ਨਗਰ ਇਨ ਪਟਿਆਲਾ।
ਹਾਂਜੀ ਹਾਂਜੀ।
Everything is possible there.
Okay.
ਸਾਰੀਆਂ ਚੀਜ਼ਾਂ ਨੇੜੇ ਨੇ।
ਓਕੇ ਓਕੇ
ਈਵਨ ਕਿ ਭਾਵੇਂ 10 ਵਜੇ ਤੁਸੀਂ ਡਿਨਰ ਕਰਨ ਚਲੇ ਜਾਓ, ਨੋ ਪ੍ਰੋਬਲਮ।
ਓਕੇ ਓਕੇ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ।
ਹਾਂ, ਜਦੋਂ ਜੀ ਕਰਦਾ ਅਸੀਂ ਬਾਹਰ ਡਿਨਰ ਕਰ ਲੈਂਦੇ ਹਾਂ।
ਆਂਟੀ ਜੀ, ਇੱਕ ਨਾ ਜਿੱਦਾਂ ਤੁਸੀਂ ਪਿੰਡ ਤੋਂ ਬਿਲੋਂਗ ਕਰਦੇ ਹੋ, ਪਹਿਲਾਂ ਨਾ ਆਪਣੇ ਸਿੱਠਣੀਆਂ ਹੁੰਦੀਆਂ ਸੀਗੀਆਂ, ਗਾਉਂਦੇ ਹੁੰਦੇ ਸੀਗੇ।
ਹਾਂ।
ਅੱਜ ਕੱਲ੍ਹ ਦੇ ਬੱਚੇ ਉਹ ਨਾ ਭੁੱਲਦੇ ਜਾ ਰਹੇ ਨੇ ਥੋੜ੍ਹਾ ਜਿਹਾ ਪੰਜਾਬ ਦੀਆਂ ਜਿਹੜੀ ਵਿਰਾਸਤ, ਚਰਖਾ ਕੱਤਣਾ, ਉਹ ਚੀਜ਼ਾਂ ਨੂੰ ਨਾ ਭੁੱਲਦੇ ਜਾ ਰਹੇ ਨੇ। ਅਤੇ ਕਹਿੰਦੇ ਨੇ ਵੀ ਜੇ ਆਪਾਂ ਆਪਣੇ ਬੱਚਿਆਂ ਨੂੰ ਦੱਸਾਂਗੇ ਨਹੀਂ ਤਾਂ ਉਹਨਾਂ ਚੀਜ਼ਾਂ ਬਾਰੇ ਪਤਾ ਨਹੀਂ ਲੱਗਣਾ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਲੋਕ ਬਸ ਸਕਰੋਲਿੰਗ 'ਤੇ ਲੱਗੇ ਹੋਏ ਨੇ। ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਹੀ ਤੁਹਾਡੇ ਇੱਕ ਸੋਹਣੀ ਜਿਹੀ ਨਾ ਵੀਡੀਓ ਪਾਵਾਂਗੇ, ਤੁਸੀਂ ਥੋੜ੍ਹਾ ਜਿਹਾ ਸਿੱਠਣੀਆਂ ਦੇ ਬਾਰੇ ਸਾਨੂੰ ਜ਼ਰੂਰ ਦੱਸ ਕੇ ਜਾਓ ਵੀ ਜਦੋਂ ਤੁਸੀਂ ਪਹਿਲਾਂ ਬਚਪਨ ਦੇ ਵਿੱਚ ਸੁਣਦੇ ਹੁੰਦੇ ਸੀ, ਗਾਉਂਦੇ ਸੀਗੇ
ਹਾਂ, ਗਾਉਂਦੇ ਤਾਂ ਸੀਗੇ।
ਵਿਆਹਾਂ ਸ਼ਾਦੀਆਂ ਦੇ
ਹਾਂ, ਬਿਲਕੁਲ ਗਾਉਂਦੇ ਸੀ, ਸਿੱਠਣੀਆਂ ਵੀ ਗਾਉਂਦੇ ਸੀ, ਸਭ ਕੁਝ ਗਾਉਂਦੇ ਸੀ।
ਸੁਹਾਗ ਗਾਣੇ?
ਹਾਂ।
ਆਉਂਦੇ ਹੀ ਕੋਈ ਇੱਕ ਅੱਧਾ ਸੁਣਾ ਦਿਓ ਸਾਨੂੰ।
ਯਾਦ ਨਹੀਂ ਆਉਣਾ ਇਸ ਟਾਈਮ, ਗਾਏ ਤਾਂ ਬਥੇਰੇ ਨੇ, ਹਰ ਤਰ੍ਹਾਂ ਦੇ ਗੀਤ ਗਾਏ ਆ।
ਅੱਛਾ ਜੀ।
ਹਾਂ।
ਚਲੋ, ਤੇ ਇੱਕ ਨਾ ਇਹ
ਆਉਂਦੀ ਕੁੜੀਏ ਜਾਂਦੀ ਕੁੜੀਏ, ਚੱਕ ਲਿਆ ਬਾਜ਼ਾਰ ਵਿੱਚੋਂ ਚਾਂਦੀ, ਨੀ ਤੇਰੇ ਨਾਲੋਂ ਬਾਂਦਰੀ ਚੰਗੀ, ਜਿਹੜੀ ਨਿੱਤ ਮੁਕਲਾਵੇ ਜਾਂਦੀ, ਨੀ ਤੇਰੇ ਨਾਲੋਂ ਬਾਂਦਰੀ ਚੰਗੀ।
ਆਹੀ ਹੁੰਦੀ ਹੈ ਨਾ ਤਾਲ ਤੁਹਾਡੀ, ਦੇਖੋ ਮੈਨੂੰ ਸਾਰਾ ਕੁਝ ਪਤਾ ਹੈ। ਆਂਟੀ, ਇੱਕ ਨਾ ਰੱਖੜੀ ਆ ਰਹੀ ਹੈ ਹੁਣ, ਭਾਈਆਂ ਦਾ ਭੈਣਾਂ ਦੇ ਨਾਲ ਬੜਾ ਪਿਆਰ ਹੁੰਦਾ।
ਹਾਂ।
ਤੁਹਾਨੂੰ ਸਭ ਤੋਂ ਪਹਿਲਾਂ ਗਿਫਟ ਤੁਹਾਡੇ ਭਾਈ ਨੇ ਕੀ ਦਿੱਤਾ ਸੀਗਾ ਜੀ? ਜਾਂ ਹੁਣ ਵੀ ਕੋਈ ਪ੍ਰੀਸ਼ੀਅਸ ਗਿਫਟ ਯਾਦ ਹੋਵੇ?
ਗਿਫਟ ਤੇ ਮੇਰੇ ਬ੍ਰਦਰ ਜਿਹੜੇ ਆ ਨਾ, ਬਹੁਤ ਵਧੀਆ ਨੇ। ਦੋ ਬ੍ਰਦਰ ਨੇ ਮੇਰੇ, ਔਰ ਅਰੇਂਜ ਜੁਆਇੰਟ ਫੈਮਿਲੀ ਹੈ ਉਹਨਾਂ ਦੀ ਹੁਣ ਤੱਕ। ਉਹ ਕਹਿੰਦੇ ਅਸੀਂ ਵੱਖ ਹੋਣਾ ਹੀ ਨਹੀਂ ਕਦੇ। ਸਾਰਾ ਪਿੰਡ ਐਗਜ਼ਾਮਪਲ ਦਿੰਦਾ ਉਹਨਾਂ ਦੀ। ਤੇ ਵੱਡੇ ਬ੍ਰਦਰ ਮੇਰੇ ਬੀਓ ਰਿਟਾਇਰ ਹੋਏ ਆ ਔਰ ਨੰਬਰਦਾਰ ਵੀ ਹੈ ਪਿੰਡ ਦੇ। ਛੋਟੇ ਬ੍ਰਦਰ ਹੁਣ ਬੀਓ ਹੈ, ਐਜ਼ ਏ ਬੀਓ ਸੋ ਜੋਬ ਕਰ ਰਹੇ ਆ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ। And both are very very good.
Okay ਜੀ।
ਮੈਂ ਕਹਿੰਦੀ ਹਾਂ ਕਿ ਸਭ ਦੇ ਭਰਾ ਇਹੋ ਜਿਹੇ ਹੋਣ, ਮਤਲਬ ਹੱਥ ਵਿਛਾਉਂਦੇ ਆ ਭੈਣਾਂ ਦੇ ਮੂਹਰੇ।
ਅੱਛਾ ਅੜੀ, ਜਿੱਦਾਂ ਪਹਿਲਾਂ ਨਾ ਆਪਾਂ ਜੁਆਇੰਟ ਫੈਮਿਲੀਜ਼ ਦੀ ਤੁਸੀਂ ਗੱਲ ਕੀਤੀ, ਤੇ ਆਪਣੇ ਨਾ ਪਿੰਡਾਂ ਦੇ ਵਿੱਚ ਸੱਥ ਦੇ ਵਿੱਚ ਬਹਿ ਜਾਂਦੇ, ਇੱਕ ਕੁੜੀਆਂ ਇਕੱਠੀਆਂ ਹੋ ਜਾਂਦੀਆਂ ਸੀਗੀਆਂ, ਚਰਖਾ ਚੁਰਖਾ ਕੱਤਣਾ ਉਹਨਾਂ ਨੇ, ਸਾਰਾ ਕੁਛ ਜੋ ਕਰਨਾ। ਤੇ ਅੱਜ ਕੱਲ੍ਹ ਨਾ ਜੁਆਇੰਟ ਫੈਮਲੀਆਂ ਨੇ ਜਿਹੜੀਆਂ ਘੱਟ ਗਈਆਂ। ਮਾਂ ਬਾਪ ਪਹਿਲਾਂ ਆਪਣੇ ਸਪੈਂਡ ਬਹੁਤ ਕਰਦੇ ਸੀ ਟਾਈਮ, ਅੱਜ ਕੱਲ੍ਹ ਦੇ ਬੱਚੇ ਨੇ ਸਕਰੋਲਿੰਗ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਲੱਗੇ ਹੋਏ ਨੇ। ਤੁਹਾਡਾ ਇਸ ਦੇ ਬਾਰੇ ਕੀ ਵਿਚਾਰ ਆ ਵੀ ਅੱਜ ਕੱਲ੍ਹ ਦੇ ਬੱਚਿਆਂ ਨੂੰ ਜਿਹੜਾ ਸੋਸ਼ਲ ਮੀਡੀਆ ਤੋਂ ਹਟ ਕੇ, ਜਾਂ ਤੁਹਾਡੇ ਬੱਚੇ ਉਹ ਗੱਲਬਾਤ ਕਰਦੇ ਨੇ?
ਸੋਸ਼ਲ ਮੀਡੀਆ ਤਾਂ ਡਿਪੈਂਡ ਕਰਦਾ ਕਿ ਤੁਸੀਂ ਉਹਦਾ ਯੂਜ਼ ਕਰ ਰਹੇ ਹੋ ਜਾਂ ਮਿਸਯੂਜ਼ ਕਰ ਰਹੇ ਹੋ।
ਬਹੁਤ ਸਾਰੇ ਜਿਹੜੇ ਯੰਗਸਟਰ ਨੇ ਨਾ, ਉਹ ਮਿਸਯੂਜ਼ ਜ਼ਿਆਦਾ ਕਰ ਰਹੇ ਨੇ, ਯੂਜ਼ ਘੱਟ ਕਰ ਰਹੇ ਨੇ। ਤੇ ਜਿਹੜੇ ਪੜ੍ਹਨ ਵਾਲੇ ਬੱਚੇ ਨੇ, ਉਹਨਾਂ ਨੂੰ ਸੋਸ਼ਲ ਮੀਡੀਆ ਚਾਹੀਦਾ। ਹੁਣ ਬੇਟੀ ਹੈ ਮੇਰੀ, ਡਾਕਟਰ ਹੈ, ਉਹਨੂੰ ਮੇਰਾ ਖਿਆਲ ਹੈ ਅੱਜ ਤੱਕ ਸਮਾਂ ਹੀ ਨਹੀਂ ਲੱਗਿਆ ਕਿ ਉਹ ਐਂਟਰਟੇਨ ਕਰੇ ਕੁਛ। ਹੁਣ MD ਕਰ ਰਹੀ ਹੈ ਇਸ ਟਾਈਮ ਫਰੀਦਕੋਟ।
ਓਕੇ ਓਕੇ, ਠੀਕ ਹੈ, ਬਹੁਤ ਬਹੁਤ
ਹਾਂ, ਤੇ ਉਸ ਲਈ ਸੋਸ਼ਲ ਮੀਡੀਆ ਜਿਹੜਾ ਹੈ ਉਹ ਬਹੁਤ ਯੂਜ਼ਫੁਲ ਹੈ। ਹਾਂ।
Thank you, thank you. ਇੱਕ ਵਾਰ ਜਾਂਦੇ ਜਾਂਦੇ ਸਾਡੇ ਸ਼ੋਅ ਦਾ ਨਾਮ ਅਨਾਉਂਸ ਕਰ ਦਿਓ, Out Route Gedi with Ajay Bela.
We are here at Sukhna Lake with Ajay Bela of Out Route Gedi.
Out route Gedi, so must see our show.
So must see our show.
Thank you so much.
Okay.
ਚਲੋ ਜੀ, ਅੱਗੇ ਚੱਲਦੇ ਹਾਂ, ਇਦਾਂ ਦੇ ਕਪਲਸ ਦੇ ਨਾਲ ਤੁਹਾਨੂੰ ਹੋਰ ਮਿਲਾਵਾਂਗੇ।